ਇਹ ਤਸਵੀਰ ਦੇ ਵਿੱਚ ਯੁੱਧ ਦਾ ਇੱਕ ਬੜਾ ਭਿਆਨਕ ਦ੍ਰਿਸ਼ ਖਿੱਚਿਆ ਹੋਇਆ ਸੀ। ਇੱਕ ਪਾਸੇ ਪੈਦਲ ਪਲਟਣਾਂ ਰਸਾਲੇ, ਤੋਪਖਾਨੇ, ਤਾਕਰਿਆ ਸਨ ਤੇ ਦੂਜੇ ਪਾਸੇ ਧਾਵੇ ਨੂੰ ਰੋਕਣ ਦੇ ਲਈ ਸੂਰਬੀਰ ਕਮਾਲ ਦੀ ਬਹਾਦਰੀ ਵਿਖਾ ਰਹੇ ਸਨ। ਜ਼ਮੀਨ ਲਹੂ ਦੇ ਨਾਲ ਲਤ-ਪਤ ਹੈ। ਥਾਂ-ਥਾਂ ਤੇ ਲਾਸ਼ਾਂ, ਟੁੱਟੀਆਂ ਤੋਪਾਂ ਤੇ ਡਿੱਗੇ ਕੋੜੀ ਨਜ਼ਰ ਆਉਂਦੇ ਸਨ। ਤਸਵੀਰ ਚਿੱਤਰਕਾਰ ਦੀ ਰਿਹਾਰ ਦੇ ਨਾਲ ਬੜੀ ਸੁੰਦਰ ਸੀ। ਤਸਵੀਰ ਦੇ ਹੇਠਾਂ ਇੱਕ ਅੱਖਰ ਲਿਖਿਆ ਹੋਇਆ ਸੀ ਗਿਆਨੀ ਇਸ ਅੱਖਰ ਨੂੰ ਪੜ੍ਹ ਕੇ ਤਸਵੀਰ ਵੱਲ ਤੱਕ ਕੇ ਕੁਝ ਸਮਝ ਨਹੀਂ ਸੀ ਆਉ ਰਹੀ ਕਿ ਤਸਵੀਰ ਤਾਂ ਕੋਰ ਯਦੂਦੀਏ ਪਰ ਹੇਠਾਂ ਇਸ ਤੇ ਲਿਖਿਆ ਹੈ ਕੇਵਲ ਇੱਕ ਅੱਖਰ ਗਿਆਨੀ ਤਸਵੀਰ ਵੇਖਣ ਵਾਲੀ ਦੀ ਜਦੋਂ ਹੈਰਾਨੀ ਵੱਧ ਗਈ ਤਾਂ ਉਹ ਉਸ ਤਸਵੀਰ ਦੇ ਕਰਤਾ ਦੇ ਪਾਸ ਪਹੁੰਚਿਆ ਤੇ ਪੁੱਛਿਆ ਇਹ ਚિત੍ਰਕਾਰ ਜੀ ਯੁੱਧ ਦੀ ਭਿਆਨ ਤਸਵੀਰ ਤੇ ਹੀਠਾ ਤੇਰਾ ਕੇਵਲ ਗਿਆਨੀ ਅੱਖਰ ਲਿਖਣ ਦਾ ਕੀ ਭਾਵ ਐ ਚਿਤ੍ਰਕਾਰ ਬੋਲਿਆ ਐ ਮਿੱਤਰ ਮੈਂ ਸੱਚ ਲਿਖਿਆ ਏ ਗਿਆਨੀ ਪੁਰਸ਼ ਇਸ ਤਸਵੀਰ ਵਰਗੈ ਹੁੰਦਾ ਏ ਦੇਖਣ ਵਾਲੇ ਦੀ ਨਜ਼ਰ ਤੋਂ ਉਹ ਜੀਵਨ ਰੂਪੀ ਯੁੱਧ ਵਿੱਚ ਇਤਨਾ ਖੱਚਤਾ ਪ੍ਰਤੀਤ ਹੁੰਦਾ ਏ ਜਿਵੇਂ ਕਿ ਇਸ ਤਸਵੀਰ ਦੇ ਯੋਧੇ ਪਰ ਅੰਦਰੋਂ ਆਪਣੇ ਅਸਲ ਰੂਪ ਵਿੱਚ ਉਹ ਉਸੇ ਤਰ੍ਹਾਂ ਹੀ ਸ਼ਾਂਤ ਤੇ ਸ਼ੀਤਲ ਹੁੰਦਾ ਹੈ ਜਿਵੇਂ ਇਸ ਤਸਵੀਰ ਦਾ ਕਾਗਜ਼ ਜਿਸ ਉੱਤੇ ਇਤਨਾ ਭਿਆਨਕ ਯੁੱਧ ਹੋ ਰਿਹਾ ਦਿਸ ਰਿਹਾ ਹੈ